ਭਾਜਪਾ ਦੇ ਪ੍ਰਧਾਨ ਨੇ ਸੂਬੇ ਦੇ, ਗੱਲਬਾਤ ਕਰਦੇ ਹਾਂ। ਜਾਖੜ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਜੰਗ ਵਰਗੇ ਹਾਲਾਤ ਬਣੇ ਹੋਏ ਨੇ ਔਰ ਜਿਹੜਾ ਸਰਹੱਦੀ ਇਲਾਕਾ ਵਾ ਗੁਰਦਾਸਪੁਰ, ਪਠਾਨਕੋਟ, ਉੱਥੇ ਲੋਕ ਨਹੀਂ ਚਾਹੁੰਦੇ ਕਿ ਜੰਗ ਲੱਗੇ।
ਪੰਕਜ ਜੀ, ਸਭ ਤੋਂ ਪਹਿਲਾਂ ਤਾਂ ਅੱਤਵਾਦ ਦੇ ਮਸਲੇ 'ਚ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਪੰਜਾਬ ਨੇ ਤਾਂ ਆਪਣੇ ਪਿੰਡੇ ਤੇ ਹੰਢਾਇਆ ਸਭ। ਸਾਡੇ ਤਾਂ ਜੜ੍ਹਾਂ 'ਚ ਵਸਦਾ, ਸਾਡੇ ਰੂਹ 'ਚ ਵਸਦਾ ਇਹਦਾ ਜਿਹੜਾ ਦਰਦ ਹੈ, ਤੇ ਇਸ ਦਰਦ ਦਾ ਅਹਿਸਾਸ ਪੰਜਾਬੀਆਂ ਤੋਂ ਵੱਧ ਤਾਂ ਕਿਸੇ ਨੂੰ ਨਹੀਂ ਹੋ ਸਕਦਾ ਸਾਹਿਬ। ਅਸੀਂ ਤਾਂ ਇਸ ਤਰ੍ਹਾਂ ਸਾਨੂੰ ਤਾਂ ਇਸ ਗੱਲ ਦਾ ਅਹਿਸਾਸ ਹੈ ਵੀ ਜਿੱਥੇ ਤੁਸੀਂ ਯੁੱਧ ਵਰਗੇ ਹਾਲਾਤ ਦੀ ਗੱਲ ਕਰੀ ਜਾਂਦੇ ਹੋ ਵੀ ਸਿਚੁਏਸ਼ਨ ਬਣੀ ਹੋਈ ਹੈ, ਪੰਜਾਬੀ ਹਰੇਕ ਪੰਜਾਬੀ ਜਿਹੜੀ ਭਾਵਨਾ ਹੈ ਉਹ ਹੈ ਸਾਹਿਬ, ਸਾਨੂੰ ਹਿਸਾਬ ਕਰਨਾ ਵੀ ਆਉਂਦਾ ਹੈ, ਸਾਨੂੰ ਇਨਸਾਫ ਲੈਣਾ ਵੀ ਆਉਂਦਾ ਹੈ, ਪਰ ਉਹਦੇ ਨਾਲ ਨਾਲ ਜਿੱਥੇ ਹਿਸਾਬ ਲਵਾਂਗੇ, ਜਿੱਥੇ ਇਨਸਾਫ ਲਵਾਂਗੇ, ਉੱਥੇ ਹੀ ਸਾਨੂੰ ਇਸ ਗੱਲ ਦਾ ਵੀ ਅਹਿਸਾਸ ਹੈ ਵੀ ਇਹਨਾਂ ਸਾਰਿਆਂ ਦੇ ਨਾਲ ਮੱਲਮ ਦੇ ਮੱਲਮ ਕਿਵੇਂ ਲੱਗੂਗੀ ਉਹਨਾਂ ਜ਼ਖਮਾਂ ਤੇ, ਉਹਨਾਂ ਦਰਦਾਂ ਦੇ ਉੱਤੇ? ਉਹ ਲੱਗੂਗੀ ਜਦੋਂ ਹਮਦਰਦੀ ਦਾ ਅਹਿਸਾਸ ਹੋਵੇ ਸਾਹਿਬ। ਹਮਦਰਦੀ ਜਿਹੜੀ ਹੈ, ਇਸ ਕਰਕੇ ਮੈਂ ਅੱਜ ਜਿਹੜੇ ਮੈਂ ਟਵੀਟ ਪਾਇਆ, ਇਸ ਕਰਕੇ ਪਾਇਆ ਸਾਹਿਬ, ਉਮਾਰ ਅਬਦੁੱਲਾ ਜੀ ਨੇ ਕੱਲ ਭਾਵਨਾ ਜਿਹੜੀ ਉੱਥੇ ਆਪਣੇ ਅਸੈਂਬਲੀ ਦੇ ਅੰਦਰ ਖੜ ਕੇ ਜੋ ਬਿਆਨ ਦਿੱਤੇ ਆ ਸਾਹਿਬ, ਮੈਂ ਤਾਂ ਇੱਕ ਸ਼ਬਦ ਚ ਉਹਨੂੰ ਕਹੂੰਗਾ ਵੀ I salute him, I salute Shri Omar Abdullah ji. ਜਿੰਨੀ ਮੈਚੁਰਿਟੀ ਉਹਨਾਂ ਨੇ ਦਿਖਾਈ ਹੈ ਸਾਹਿਬ, ਜਿਸ ਤਰ੍ਹਾਂ ਦੀ ਆਪਣੀ ਉਹਨਾਂ ਨੇ ਆਪਣਾ ਦਿਲ ਖੋਲ ਕੇ ਰੱਖਤਾ ਵੀ ਇਸ ਗੱਲ ਦਾ ਉਹਨਾਂ ਨੇ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲਈ। ਜਿਹੜਾ ਜਦੋਂ ਅੱਜ ਕੋਈ ਛੋਟੀ ਰਾਜਨੀਤੀ ਕਰਨ ਵਾਲੇ ਲੋਕ ਜੀ ਇਹਦੀ ਕਮੀ ਰਹਿ ਗਈ ਜੀ, ਇੰਟੈਲੀਜੈਂਸ, ਚਲੋ ਜੋ ਸੀਗਾ ਕਿ ਨਹੀਂ ਸੀਗਾ ਸਾਹਿਬ, ਪਰ ਦਰਦ ਜਿਹੜਾ ਹੈ, ਉਮਾਰ ਅਬਦੁੱਲਾ ਜੀ, ਮੈਂ ਦਿਲੋਂ ਸ਼ੁਕਰੀਆ ਅਦਾ ਕਰਦਾ ਤੁਹਾਡਾ ਵੀ ਜਿਸ ਕਿਸਮ ਦੀ ਤੁਹਾਡੀ ਤਕਰੀਰ ਸੀਗੀ ਉੱਥੇ ਵਿਧਾਨ ਸਭਾ ਦੇ ਅੰਦਰ।
ਕੀ ਅਪੀਲ ਕੀਤੀ ਹੈ ਭਗਵੰਤ ਮਾਨ ਹੋਰਾਂ ਨੂੰ, ਸੀਐਮ ਨੂੰ ਕੀ ਅਪੀਲ ਕੀਤੀ ਕਿ ਆਲ ਪਾਰਟੀ ਡੈਲੀਗੇਸ਼ਨ ਕਸ਼ਮੀਰ ਜਾਏ?
ਲੈ ਕੇ ਉਹਨਾਂ ਨੂੰ ਕਸ਼ਮੀਰ ਇਮੀਡੀਏਟਲੀ ਸਾਨੂੰ ਜਾਣਾ ਚਾਹੀਦਾ ਹੈ। ਸਾਡੇ ਉੱਥੇ ਪੰਜਾਬੀਆਂ ਨੂੰ ਵੀ ਜਾ ਕੇ ਉਹਨਾਂ ਦੀ ਵੀ ਉਹਨਾਂ ਨੂੰ ਦਾਦ ਦੇਣੀ ਚਾਹੀਦੀ ਹੈ ਵੀ ਉਹਨਾਂ ਨੇ ਆਪਣਾ ਅਸਲ ਜਿਹੜਾ ਗੁਰੂ ਮਹਾਰਾਜ ਦੀ ਸੇਧ ਤੇ ਚੱਲਦੇ ਹੋਏ ਜਿਸ ਤਰ੍ਹਾਂ ਉਹਨਾਂ ਨੇ ਸੇਵਾ ਭਾਵ ਦਾ ਆਪਣਾ ਪ੍ਰਗਟਾਵਾ ਕੀਤਾ ਹੈ, ਅਸੀਂ ਉਹਨਾਂ ਦੇ ਵੀ ਸ਼ੁਕਰੀਆ ਅਦਾ ਕਰੀਏ। ਤੇ ਸਾਨੂੰ ਬਣਦਾ ਵੀ ਅੱਜ ਜਾ ਕੇ ਉਮਾਰ ਅਬਦੁੱਲਾ ਜੀ ਦੀ ਵੀ ਉਹਨਾਂ ਦੇ ਨਾਲ ਖੜੀਏ, ਉਹਨਾਂ ਦੀ ਪਿੱਠ ਤੇ ਖੜੀਏ ਵੀ ਤੁਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਤੁਹਾਡਾ ਸੰਬੰਧ ਹੋਵੇ, ਪਰ ਅਸੀਂ ਸਾਰਾ ਪੰਜਾਬ, ਸਾਰਾ ਦੇਸ਼ ਅੱਜ ਤੁਹਾਡੀ ਇਸ ਭਾਵਨਾ ਦੇ ਨਾਲ ਖੜਾ ਹੈ। ਤੇ ਉੱਥੇ ਹੀ ਕਸ਼ਮੀਰੀਆਂ ਦੇ ਲੋਕਾਂ ਨੂੰ ਤੇ ਉੱਥੇ ਦੇ ਸਭ ਨੂੰ ਇੱਕ ਮੈਸੇਜ ਜਾਵੇ ਤੇ ਖਾਸ ਤੌਰ ਤੇ ਅਕ੍ਰੋਸ the border Pakistan ਵਾਲਿਆਂ ਨੂੰ ਇੱਕ ਸੁਨੇਹਾ ਜਾਵੇ ਵੀ ਹਿਸਾਬ ਤਾਂ ਹੋਊਗਾ, ਪਰ ਇਹ ਨਹੀਂ ਵੀ ਤੁਸੀਂ ਦੱਸੋਗੇ ਵੀ ਕਦੋਂ ਹੋਊਗਾ ਤੇ ਕਿਵੇਂ ਹੋਊਗਾ। ਹਿਸਾਬ ਹਿਸਾਬ ਅਸੀਂ ਲੈਣਾ ਜਾਣਦੇ ਹਾਂ। ਉਹ ਜਿਵੇਂ ਇੱਕ ਸੀਗਾ ਨਾ ਕੋਈ, ਹਮ समय भी हमारा होगा और ਹਥੌੜਾ ਵੀ ਹਮਾਰਾ ਹੋਗਾ, ਸਾਰੇ ਵਲ ਵੁਲ ਸਿੱਧੇ ਕਰ ਦਿਆਂਗੇ ਸਾਹਿਬ। ਪਰ ਇਹ ਨਹੀਂ ਵੀ ਜਿਵੇਂ ਇਹਨਾਂ ਨੇ ਕਹਿਤਾ ਤੇ ਇਹਦੇ ਅਸੀਂ ਆਪਣੇ ਹਿਸਾਬ ਨਾਲ, ਜਿਵੇਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਵੀ ਜਿੰਨਾ ਕੁ ਸਮਝਦੇ ਨਾ, ਉਸ ਤੋਂ ਤਾਂ ਕਈ ਗੁਣਾ ਉਹਨਾਂ ਦੇ ਜਿਹੜੀ ਵੱਜੂਗੀ ਨਾ ਸਾਹਿਬ। ਜਿਵੇਂ ਸਾਡੇ ਪੰਜਾਬੀ 'ਚ ਕਹਾਵਤ ਹੈ, ਕਹਿੰਦਾ ਜਦੋਂ ਚੱਲੀ ਨਾ ਪੁਰੇ ਦੀ ਠੰਡੀ ਵਾ, ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ, ਉਦੋਂ ਉਹਨਾਂ ਨੂੰ ਪਤਾ ਲੱਗੂ ਵੀ ਹਿੰਦੁਸਤਾਨ ਦੇ ਨਾਲ ਪੰਗਾ ਲੈਣ ਦਾ ਕੀ ਕੀਮਤ ਚੁਕਾਉਣੀ ਪਊਗੀ।